बम भोले भोले बम भोले भोले बम भोले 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 बम भोले भोले बम भोले भोले बम भोले भोले भोले। महाकाल शिवनाथ, महाकाल शिवनाथ भोले भंडारी हैं, अमरनाथ शिव सबके पालनहारी हैं, अमरनाथ शिव सबके पालनहारी हैं।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ ਭਜਨ ਗਾਇਕ ਮੁਕੇਸ਼ ਇਨਾਇਤ ਜੀ ਨਾਲ, ਜਿਨ੍ਹਾਂ ਦਾ ਹੁਣੇ-ਹੁਣੇ ਅ, ਨਵਾਂ ਇੱਕ ਭਜਨ ਆਇਆ ਹੈ, ਮਹਾਕਾਲ, ਤੇ ਉਹਦੇ ਬਾਰੇ ਗੱਲਾਂ ਕਰਾਂਗੇ ਆਪਾਂ ਚਾਰ। ਉਹਨਾਂ ਪਹਿਲਾਂ ਵੀ ਕਾਫੀ ਮਸ਼ਹੂਰ ਗਾਇਕ ਆ, ਤੁਸੀਂ ਇਹਨਾਂ ਨੂੰ ਦੇਖਿਆ ਹੋਣਾ, ਟੀਵੀ ਚੈਨਲ ਤੇ ਦੇਖਿਆ ਹੋਣਾ। ਤੇ ਮੁਕੇਸ਼ ਜੀ, ਅ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਜੀ। ਸਭ ਤੋਂ ਪਹਿਲਾਂ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਸੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਜੀ, ਅੱਜ ਇਹ ਦੱਸਦੇ ਹਾਂ ਕਿ ਸਾਡਾ ਇੱਕ ਬਹੁਤ ਹੀ ਅੱਛਾ ਟਰੈਕ ਰਿਲੀਜ਼ ਹੋਇਆ ਜਿਸ ਦਾ ਨਾਮ ਹੈ ਜੀ ਮਹਾਕਾਲ, ਔਰ ਟੀ ਸੀਰੀਜ਼ ਕੰਪਨੀ ਵੱਲੋਂ ਇਸ ਭਜਨ ਨੂੰ ਰਿਲੀਜ਼ ਕੀਤਾ ਗਿਆ ਹੈ ਔਰ ਬਹੁਤ ਪਿਆਰ ਮਿਲ ਰਿਹਾ ਹੈ, ਬਹੁਤ ਮੁਹੱਬਤ ਮਿਲ ਰਹੀ ਹੈ ਭੋਲੇ ਬਾਬਾ ਜੀ ਦੇ ਭਗਤਾਂ ਦੀ। ਜਿੰਨੀ ਮੈਨੂੰ ਆਸ ਸੀ ਉਹਦੇ ਤੋਂ ਜ਼ਿਆਦਾ, ਉਹ ਤੋਂ ਦਸ ਗੁਣਾ ਜ਼ਿਆਦਾ ਇਸ ਭਜਨ ਨੂੰ ਮੁਹੱਬਤ ਕੀਤੀ ਜਾ ਰਹੀ ਹੈ, ਕਿਉਂਕਿ ਬੜੀ ਮਿਹਨਤ ਔਰ ਬੜੀ ਲਗਨ ਦੇ ਨਾਲ ਇਹ ਭਜਨ ਬਣਾਇਆ ਗਿਆ ਜੀ।
ਤੇ ਅ, ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ, ਮਹਾਕਾਲ ਦੇ ਨਾਂ ਨਾਲ ਕਾਫੀ ਸਾਰੇ ਜਿਹੜੇ ਟਰੈਕ ਆਏ ਹੋਏ ਆ ਜੀ।
ਬਿਲਕੁਲ ਜੀ।
ਤੇ ਤੁਸੀਂ ਵੀ ਇੱਕ ਮਹਾਕਾਲ ਦੇ ਨਾਂ ਨਾਲ ਟਰੈਕ ਕੱਢ ਰਹੇ ਹੋ, ਇਹਨਾਂ 'ਚ ਕੀ ਫਰਕ ਹੈ ਜੀ?
ਹਾਂ, ਦੇਖੋ ਜੀ, ਗੱਲ ਇਦਾਂ ਕਿ ਭੋਲੇ ਬਾਬਾ ਜੀ ਦੇ ਨਾਮਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੂੰ ਅਨੇਕਾਂ ਨਾਮਾਂ ਨਾਲ ਪੁਕਾਰਿਆ ਜਾਂਦਾ। ਹਰ ਭਗਤ ਆਪਣੀ ਆਪਣੀ ਆਸਥਾ ਦੇ ਤਰੀਕੇ ਨਾਲ ਭੋਲੇ ਬਾਬਾ ਜੀ ਦਾ ਨਾਮ ਪੁਕਾਰਦਾ ਹੈ, ਤੇ ਉਹਨਾਂ ਦੇ ਵਿੱਚੋਂ ਹੀ ਇੱਕ ਭੋਲੇ ਬਾਬਾ ਜੀ ਦਾ ਵਿਰਾਟ ਰੂਪ ਵੀ ਕਹਿ ਸਕਦੇ ਹਾਂ ਔਰ ਬੜਾ ਪਿਆਰਾ ਰੂਪ ਵੀ ਕਹਿ ਸਕਦੇ ਹਾਂ, ਉਹ ਹੈ ਨਾਮ ਜੀ ਮਹਾਕਾਲ। ਵੈਸੇ ਤੁਸੀਂ ਆਲਰੇਡੀ YouTube ਤੇ ਬਹੁਤ ਸਾਰੇ ਭਜਨ ਮਹਾਕਾਲ ਜੀ ਦੇ ਨਾਮ ਤੇ ਸੁਣੇ ਹੋਣਗੇ, ਪਰ ਇਸ ਭਜਨ ਦੇ ਵਿੱਚ ਇੱਕ ਬਹੁਤ ਵੱਡੀ ਖਾਸੀਅਤ ਹੈ ਜੀ ਕਿ ਭੋਲੇ ਬਾਬਾ ਜੀ ਦੇ ਭਜਨ ਮਹਾਕਾਲ, ਬਾਬਾ ਮਹਾਕਾਲ, ਬਾਬਾ ਅਮਰਨਾਥ ਜੀ ਔਰ ਬਾਬਾ ਮਨੀ ਮਹੇਸ਼ ਜੀ, ਬਾਬਾ ਸੋਮਨਾਥ ਜੀ, ਅਸੀਂ ਕਾਫੀ ਨਾਮਾਂ ਨੂੰ ਅਟੈਚ ਕਰਕੇ ਇਸ ਭਜਨ ਨੂੰ ਬਣਾਇਆ ਜੀ। ਔਰ ਮੈਂ ਅ, ਬਿਲਕੁਲ ਤੁਹਾਡੇ ਨਾਲ ਵਾਅਦਾ ਕਰਦਾ ਜੀ ਕਿ ਜਿਹੜੇ ਜਿਹੜੇ ਵੀ ਇਸ ਭਜਨ ਨੂੰ ਸੁਣ ਰਹੇ ਆ ਜੀ, ਮਤਲਬ ਇਸ ਭਜਨ ਦੇ ਵਿੱਚ ਇੱਕ ਐਡੀ ਖਾਸੀਅਤ ਹੈ ਕਿ ਇਹਦਾ ਮਿਊਜ਼ਿਕ ਜਿਹੜਾ ਬਹੁਤ ਜ਼ਿਆਦਾ ਪਿਆਰਾ ਬਣਾਇਆ ਗਿਆ ਔਰ ਇਹਨੂੰ ਲਿਖਿਆ ਬਹੁਤ ਅੱਛੇ ਤਰੀਕੇ ਨਾਲ ਹੈ। ਇਹਦੀ ਜਿਹੜੀ ਵੀਡੀਓਗ੍ਰਾਫੀ ਹੋਈ ਆ ਉਹ ਬਹੁਤ ਬਾਕਮਾਲ ਹੋਈ ਹੈ, ਤੇ ਜਿਹੜਾ ਵੀ ਬੰਦਾ ਇੱਕ ਵਾਰੀ ਇਹ ਭਜਨ ਸੁਣੇਗਾ, ਬਸ ਭੋਲੇ ਬਾਬਾ ਜੀ ਦੇ ਨਾਮ 'ਚ ਮੰਤਰ ਮੁਗਧ ਹੋ ਜਾਏਗਾ ਜੀ।
ਇੱਕ ਮੇਰਾ ਛੋਟਾ ਜਿਹਾ ਹੋਰ ਸਵਾਲ ਹੈ ਜੀ। ਮੈਂ ਦੇਖਿਆ ਗਾਇਕ ਹੈ ਜਿਹੜੇ ਜੀ, ਕਈ ਵਾਰ ਸ਼ਿਵ ਜੀ ਨੂੰ ਇੱਕ ਭੰਗੀ ਦੀ ਤਰ੍ਹਾਂ ਅ, ਪੇਸ਼ ਕਰਦੇ ਆ, ਇੱਕ ਭੰਗ ਪੀਣ ਵਾਲਾ, ਇੱਕ ਅਮਲੀ ਦੀ ਤਰ੍ਹਾਂ ਪੇਸ਼ ਕਰਦੇ ਆ।
ਜੀ, ਜੀ।
ਉਹ ਬਹੁਤ ਠੇਸ ਪਹੁੰਚਾਉਂਦਾ ਹਿੰਦੂਇਜ਼ਮ ਦੇ ਦਿਲਾਂ ਨੂੰ ਕਿ ਆਪਾਂ ਇਸ ਤਰ੍ਹਾਂ ਨਾਲ ਪੇਸ਼ ਕਰ ਰਹੇ ਹਾਂ।
ਜੀ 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 ਬਿਲਕੁਲ।
ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਬਿਲਕੁਲ ਜੀ, ਇਹ ਗੱਲ ਮੈਂ ਹੱਥ ਜੋੜਦਾ ਉਹਨਾਂ ਉਹਨਾਂ ਲੋਕਾਂ ਦੇ ਅੱਗੇ। ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜਿਵੇਂ ਕਹਿੰਦੇ ਨੇ ਜੀ, ਇੱਕ ਹੁੰਦਾ ਮੰਤਰੀ, ਇੱਕ ਹੁੰਦਾ ਪ੍ਰਧਾਨ ਮੰਤਰੀ, ਇੱਕ ਉਸ ਤੋਂ ਵੀ ਉੱਪਰ ਪਾਵਰ ਹੈ ਜਿਹਦਾ ਨਾਮ ਹੈ ਰਾਸ਼ਟਰਪਤੀ। ਤੇ ਜੇ ਦੇਵੀ ਦੇਵਤਿਆਂ ਦੀ ਗੱਲ ਕੀਤੀ ਜਾਵੇ ਨਾ ਹਿੰਦੂਇਜ਼ਮ ਦੇ ਵਿੱਚ, ਮੈਂ ਤਾਂ ਇਹ ਕਹਾਂਗਾ ਕਿ ਦੇਵੀ ਦੇਵਤਿਆਂ ਵਿੱਚੋਂ ਸਭ ਤੋਂ ਵੱਡੇ ਇੱਕ ਰਾਸ਼ਟਰਪਤੀ ਮੈਂ ਕਹਿ ਸਕਦਾ ਜੀ ਵੀ ਦੇਵੀ ਦੇਵਤਿਆਂ ਦੇ ਰਾਸ਼ਟਰਪਤੀ ਉਹ ਸਾਡੇ ਭੋਲੇਨਾਥ ਜੀ ਨੇ, ਕਿਉਂਕਿ ਉਹ ਬਹੁਤ ਭੋਲੇ ਨੇ। ਭੋਲੇ ਬਾਬਾ ਜੀ ਵਾਸਤੇ ਗੱਲ ਕਹੀ ਗਈ ਹੈ ਇੱਕ ਕਿ ਚੁਸਤ ਚਲਾਕੀ ਨਹੀਂ ਚੱਲਣੀ ਤਕਸੀਮਾਂ ਜਰਬਾਂ ਦੀ, ਕਮਲਾ ਹੋ ਕੇ ਲੁੱਟ ਲੈ ਭਾਵੇਂ ਦੌਲਤ ਅਰਬਾਂ ਦੀ। ਤੇ ਮੈਂ ਉਹਨਾਂ ਲੋਕਾਂ ਅੱਗੇ ਹੱਥ ਜੋੜਦਾ ਜੀ ਕਿ ਬਿਲਕੁਲ ਭਜਨ ਜਿਹੜੇ ਲੋਕ ਸੁਣਨ ਵਾਲੇ ਨੇ ਉਹਨਾਂ ਦੇ ਮਨਾਂ ਨੂੰ ਇਸ ਤਰ੍ਹਾਂ ਦੀ ਠੇਸਾਂ ਨਾ ਪਹੁੰਚਾਓ, ਇੱਦਾਂ ਦੀ ਠੇਸ ਨਹੀਂ ਪਹੁੰਚਾਉਣੀ ਚਾਹੀਦੀ। ਵੈਸੇ ਮਤਲਬ ਮੈਂ ਆਪਣੀ ਗੱਲ ਜ਼ਰੂਰ ਕਰਾਂਗਾ ਜੀ ਕਿ ਮੈਂ ਸ਼ੁਰੂ ਤੋਂ ਹੀ ਯਾਤਰਾ ਸ਼੍ਰੀ ਅਮਰਨਾਥ ਜੀ ਦੇ ਵਿੱਚ ਤਕਰੀਬਨ ਪੰਦਰਾਂ ਕੁ ਸਾਲ ਤੋਂ ਹਰ ਸਾਲ ਯਾਤਰਾ ਸ਼੍ਰੀ ਅਮਰਨਾਥ ਜੀ ਦੇ ਵਿੱਚ ਜਾਣਾ ਹੈ ਔਰ ਮੈਨੂੰ ਇੱਕ ਇੱਕ ਮਹੀਨਾ ਵੀ ਉੱਥੇ ਰਹਿਣ ਦਾ ਮੌਕਾ ਮਿਲਦਾ ਹੈ। ਤੇ ਸੋ ਮੈਨੂੰ ਤਾਂ ਜੀ ਇਹੀ ਮਤਲਬ ਕਿ ਹਿਦਾਇਤ ਵੀ ਹੈ ਔਰ ਜਿਹੜੇ ਜਿਹੜੇ ਸ਼ਿਵ ਭਗਤ ਮੇਰੇ ਨਾਲ ਅਟੈਚ ਵੀ ਨੇ ਉਹਨਾਂ ਵੱਲੋਂ ਵੀ, ਜਿਨ੍ਹਾਂ ਦੇ ਨਾਲ ਮੈਂ ਰਿਹਾ ਵੀ ਹਾਂ, ਉਹਨਾਂ ਵੱਲੋਂ ਵੀ ਇਹੀ ਹੈ ਕਿ ਵੀ ਮਤਲਬ ਜਿਸ ਤਰ੍ਹਾਂ ਭੋਲੇ ਬਾਬਾ ਜੀ ਦੇ ਸਰੂਪ ਬਣਾ ਦਿੰਦੇ ਨੇ ਜਾਂ ਮਤਲਬ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ
ਸੋ ਮੈਂ ਤਾਂ ਜੀ ਬਿਲਕੁਲ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜ਼ਰੂਰ ਲੋਕਾਂ ਨੂੰ ਇਹ ਗੱਲ ਕਰਕੇ ਮੇਰੇ ਕੋਲੋਂ ਤੁਸੀਂ ਜ਼ਿੰਦਗੀ ਕਦੇ ਇੱਦਾਂ ਦੀ ਆਸ ਨਹੀਂ ਰੱਖੋਗੇ ਜੀ।
ਜੀ ਹਾਂ, ਮੈਂ ਸੁਣਿਆ ਕਾਫੀ ਤੁਹਾਡੇ ਕੋਲੋਂ ਤੇ ਤੁਹਾਡੇ ਵੱਲੋਂ ਕਦੇ ਇਹੋ ਜਿਹਾ ਨਹੀਂ ਹੋਇਆ ਕਿ ਕਿ ਸ਼ਿਵ ਜੀ ਨੂੰ, ਆਪਣੇ ਭੋਲੇ ਸ਼ੰਕਰ ਨੂੰ ਕਦੇ ਭੰਗੀ ਦੇ ਰੂਪ ਵਿੱਚ ਜਾਂ ਕਿਸੇ ਵੀ ਤਰ੍ਹਾਂ ਦੇ।
ਜੀ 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 ਮਤਲਬ ਚੀਜ਼ਾਂ ਨੇ ਬਹੁਤ ਠੇਸ ਪਹੁੰਚਦੀ ਹੈ ਜੀ, ਖਾਸ ਕਰਕੇ ਉਹਨਾਂ ਨੂੰ ਜਿਹੜੇ ਵਾਕਈ ਦਿਲੋਂ ਅਟੈਚ ਨੇ ਭੋਲੇ ਬਾਬਾ ਜੀ ਨਾਲ, ਜਿਹੜੇ ਦਿਲੋਂ ਪਿਆਰ ਕਰਦੇ ਨੇ ਭੋਲੇ ਬਾਬਾ ਜੀ ਨੂੰ, ਉਹਨਾਂ ਦੇ ਦਿਲਾਂ ਨੂੰ ਬਹੁਤ ਠੇਸ ਪਹੁੰਚਦੀ ਹੈ।
ਜੀ ਜੀ
ਤੇ ਬਿਲਕੁਲ ਜੀ ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਕਲਾਕਾਰਾਂ ਨੂੰ, ਉਹਨਾਂ ਆਰਟਿਸਟਾਂ ਨੂੰ, ਉਹਨਾਂ ਲਿਖਣ ਵਾਲਿਆਂ ਨੂੰ ਕਿ ਵਾਕਈ ਵੀ ਇਹ ਚੀਜ਼ਾਂ ਜ਼ਿੰਦਗੀ 'ਚ ਨਹੀਂ ਹੋਣੀ ਚਾਹੀਦੀਆਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਆਪਦਾ ਸਾਡੇ ਚੈਨਲ ਤੇ।
Thank you ਜੀ, thank you. ਸੋ ਤੁਸੀਂ ਹੁਣ ਸਾਰਿਆਂ ਨੇ ਜੀ YouTube ਤੇ ਜਾ ਕੇ ਸਰਚ ਕਰਨਾ ਹੈ ਮਹਾਕਾਲ ਸਿੰਗਰ ਮੁਕੇਸ਼ ਇਨਾਇਤ। ਸੋ ਮੈਨੂੰ ਬਹੁਤ ਜ਼ਰੂਰਤ ਹੈ ਤੁਹਾਡੇ ਪਿਆਰ ਦੀ ਜੀ। ਸ਼ੁਕਰੀਆ ਜੀ, ਮਿਹਰਬਾਨੀ। ਔਰ ਹਾਂ, ਇਸ ਭਜਨ ਨੂੰ ਜਿਹੜਾ ਪ੍ਰੋਡਿਊਸ ਕੀਤਾ ਗਿਆ ਹੈ ਉਹ ਮੇਰੇ ਬਹੁਤ ਅੱਛੇ ਅਜ਼ੀਜ਼ ਮੇਰੇ ਵੀਰ ਸੋਨੂ ਸੇਠੀ, ਸੇਠੀ ਢਾਬਾ, ਉਹਨਾਂ ਨੇ ਪ੍ਰੋਡਿਊਸ ਕੀਤਾ। ਰੌਕੀ ਫੱਕਰ ਜੀ, ਉਹਨਾਂ ਨੇ ਇਹਦੇ ਵਿੱਚ ਵਰਕ ਕੀਤਾ। ਮੌਂਟੀ ਸੀ, ਸੌਰਵ ਸ਼ਰਮਾ ਜੀ ਔਰ ਹਿੰਮਤ ਵਾਲੀਆ ਸਾਹਿਬ, ਇਹਨਾਂ ਸਾਰਿਆਂ ਨੇ ਇਸ ਭਜਨ ਦੇ ਵਿੱਚ ਬਹੁਤ ਅੱਛਾ ਯੋਗਦਾਨ ਦਿੱਤਾ ਜੀ। ਸੋ ਤੁਸੀਂ ਵੀ ਪਿਆਰ ਦਿਓ। ਮਹਾਕਾਲ ਮੁਕੇਸ਼ ਇਨਾਇਤ।